ਸਸਿਕਾ ਜੀ ਮੈਂ ਕੋਮਲ ਕਪੂਰ ਤੁਸ ਦੇਖ ਰਹੇ ਹੋ ਚੈਨਲ ਪੰਜਾਬੀ ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ ਆਪਣੀ ਮੁੱਖ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਘਟਾ ਕੇ 2.5% ਕਰ ਦਿੱਤਾ ਹੈ ਜੋ ਕਿ ਮਾਰਚ ਤੋਂ ਬਾਅਦ ਇਸ ਦੀ ਪਹਿਲੀ ਕਟੌਤੀ ਹੈ ਕਿਉਂਕਿ ਕੇਂਦਰੀ ਬੈਂਕ ਕਮਜ਼ੋਰ ਆਰਥਿਕਤਾ ਨੂੰ ਉਤੇਜਿਤ ਕਰਨ ਦੇ ਲਈ ਕਦਮ ਚੁੱਕ ਰਿਹਾ ਹੈ ਇਸ ਮੌਕੇ ਤੇ ਗਵਰਨਰ ਟੀਫ ਮੈਕਲੇਨ ਨੇ ਆਟਵਾ ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਦੌਰਾਨ ਆਪਣੇ ਉਦਘਾਟਨੀ ਭਾਸ਼ਣ ਦੇ ਵਿੱਚ ਕਿਹਾ ਕਿ ਨੌਕਰੀ ਬਾਜ਼ਾਰ ਨਰਮ ਹੋ ਗਿਆ ਹੈ ਗੈਸ ਨੂੰ ਛੱਡ ਕੇ ਮਹਿੰਗਾਈ ਘਟੀ ਹੈ ਤੇ ਸੰਘੀ ਸਰਕਾਰ ਦੇ ਵੱਲੋਂ ਅਮਰੀਕਾ ਦੇ ਵਿਰੁੱਧ ਬਦਲਾ ਲੈਣ ਵਾਲੇ ਟੈਰਿਫਾਂ ਨੂੰ ਹਟਾਉਣ ਦੇ ਨਾਲ ਕੋਇ ਇੱਕ ਦੇ ਵਿੱਚ ਮਹਿੰਗਾਈ ਦੇ ਲਈ ਕੁਝ ਉਲਟ ਜੋਖਮ ਘਟਿਆ ਹੈ ਤੇ ਨਾਲ ਹੀ ਉਹਨੇ ਵੀ ਕਿਹਾ ਕਿ ਕਾਫੀ ਅਨਿਸ਼ਚਿਤਤਾ ਬਣੀ ਹੋਈ ਸੀ ਪਰ ਕਮਜ਼ੋਰ ਅਰਥਵਿਵਸਥਾ ਤੇ ਮੁਦਰਾ ਸਫੇਤੀ ਦੇ ਘਟ ਉੱਪਰ ਵੱਲ ਜੋਖਮ ਤੇ ਨਾਲ ਗਵਰਨਿੰਗ ਕੌਂਸਲ ਨੇ ਫੈਸਲਾ ਕਿਤਾ ਕਿ ਨੀਤੀਗਤ ਦਰ ਦੇ ਵਿੱਚ ਕਟੋਤੀ ਅੱਗੇ ਵੱਧਣ ਵਾਲੇ ਜੋਖਮਾਂ ਨੂੰ ਬਿਹਤਰ ਢੰਗ ਤੇ ਨਾਲ ਸੰਤੁਲਿਤ ਕਰਨ ਦੇ ਲਈ ਉਚਿਤ ਸੀ ਦਸੇ ਮੈਕਲਿਮ ਨੇ ਦੱਸਿਆ ਕਿ ਜੁਲਾਈ ਤੋਂ ਬਾਅਦ ਅਰਥਵਿਵਸਥਾ ਦੇ ਵਿੱਚ ਕਈ ਵਿਕਾਸ ਹੋਏ ਨੇ ਜਿਨ੍ਹਾਂ ਨੇ ਬੈਂਕ ਦੇ ਦਰਾਂ ਦੇ ਵਿੱਚ ਕਟੌਤੀ ਦੇ ਸਰਬਸੰਪਤੀ ਦੇ ਨਾਲ ਫੈਸਲੇ ਨੂੰ ਪ੍ਰਭਾਵਿਤ ਕੀਤਾ ਹੈ ਪਰ ਅਮਰੀਕੀ ਵਪਾਰ ਯੁੱਧ ਹਜੇ ਵੀ ਦੇਸ਼ ਦੇ ਸਮੁੱਚੇ ਆਰਥਿਕ ਦ੍ਰਿਸ਼ਟੀਕੋਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ ਅਤੇ ਕੈਨੇਡੀਅਨ ਅਰਥਵਿਵਸਥਾ ਅਮਰੀਕੀ ਟੈਰਿਫਾਂ ਅਤੇ ਅਮਰੀਕੀ ਵਪਾਰ ਨੀਤੀ ਦੀ ਅਨਪਛਾਤੀਤਾ ਦੋਵਾਂ ਤੋਂ ਪ੍ਰਭਾਵਿਤ ਹੋ ਰਹੀ ਹੈ ਤੁਜੇ ਪਾਸੇ ਜੇਕਰ ਕੈਨੇਡੀਅਨ ਅਰਥਵਿਵਸਥਾ ਹਤੇ ਇੱਕ ਚਲਕ ਮਾਰਕੀਤਾ ਦੂਜੀ ਤਮਾਹੀ ਦੇ ਵਿੱਚ ਜੀਡੀਪੀ ਦੇ ਵਿੱਚ ਗਿਰਾਵਟ ਆਈ ਹੈ ਜਿਵੇਂ ਕਿ ਕੇਂਦਰੀ ਬੈਂਕ ਨੇ ਉਮੀਦ ਕੀਤੀ ਸੀ ਅਤੇ ਅਮਰੀਕਾ ਨੂੰ ਨਿਰਯਾਤ ਦੇ ਵਿੱਚ ਗਿਰਾਵਟ ਆਈ ਕਿਉਂਕਿ ਕਾਰੋਬਾਰਾਂ ਨੇ ਸ਼ੁਰੂ ਦੇ ਵਿੱਚ ਅਮਰੀਕੀ ਟੈਟਸ ਦੇ ਜਵਾਬ ਦੇ ਵਿੱਚ ਵਸਤੂਆਂ ਉਤੇ ਮੋਹਰੀ ਭੂਮਿਕਾ ਨਿਭਾਈ There was a clear consensus to cut our policy rate by 25 basis points um you know we you know as we have For the last couple of meetings, we we considered two alternatives: hold the policy rate where we are, or uh, cut the policy rate. I think, you know, what what tipped the balance really in favor of a cut this time was th there was a clear sense that the balance of risk has shifted, and and I outlined the main reasons for that: labor market has softened further, on inflation. You know, the inflation picture hasn't really changed a great deal since where we were last January. Total CPI inflation came out yesterday 1.9%, where it was uh, in the data we had in, in at July. Um, CPI X tax came out 2.4% yesterday, I think it was 25 in July. If you look at our core measures, they remain, or the preferred measures of core trim and median, they remain around three. I think what, if you look under the hood, though, what you can see is that, you know, earlier in the year we saw some upward momentum in those core measures. If you look at the more recent monthly readings on the core measures, that that momentum has has come off. Um, so, um, yes, you know, if you look at the inflation data. Um, there, there is some more comfort that some, some of those upward pressures we saw in underlying inflation are, are easing off. Um, there's still some mixed signals there, and I indicated um, you know, we we know tariffs are disrupting uh, trade. We know businesses are looking for new suppliers, they're looking for new markets. That is bringing new costs. Um, so, you know, we're going to be watching those costs carefully and how those get passed through. Um, so. You know, I think, you know, the, the guidance really is um, we're going to be, we're going to be uh, we're, we're not as forward-looking. We're not being as forward-looking as normal uh, and we're paying close attention to the risks and uncertainties. We demonstrated today if those shifts were prepared to take action. ਮਸੇਂਟਰੀਓ ਦੇ ਵਿੱਚ ਨਿਰਮਾਣ ਕੰਪਨੀ ਲਾਵੇ ਟੂਲ ਦੇ ਮਾਲਕ ਜੋਨਾਥਨ ਅਜ਼ੋ ਪਾਰਟੀ ਦਾ ਕਹਿਣਾ ਹੈ ਕਿ ਕੁਝ ਕਾਰੋਬਾਰ ਆਪਣੇ ਨਿਵੇਸ਼ ਤੋਂ ਪਿੱਛੇ हट ਗਏ ਨੇ। ਇੱਕ ਵੱਲ ਦੀ ਦਰ ਦੇ ਵਿੱਚ ਕਟੋਤੀ ਛੋਟੀਆਂ ਫਰਮਾਂ ਨੂੰ ਮਦਦ ਕਰਦੀ ਹੈ ਪਰ ਬਹੁਤ ਜ਼ਿਆਦਾ ਨਹੀਂ। ਜ਼ਿਕਰ ਹੋਇਆ ਕਿ ਮੈਕਲਿਮ ਨੇ ਸਵੀਕਾਰ ਕੀਤਾ ਕਿ ਟੈਰਿਫ ਦਾ ਕੈਨੇਡੀਅਨ ਉਦਯੋਗਾਂ ਜਿਵੇਂ ਕਿ ਆਟੋ ਸਟੀਲ ਅਤੇ ਐਲੂਮੀਨੀਅਮ ਤੇ ਡੂੰਗਾ ਪ੍ਰਭਾਵ ਪੈਂਦਾ ਰਹਿੰਦਾ ਹੈ ਜਿਵੇਂ ਕਿ ਤਾਂਬਾ ਅਤੇ ਲੱਕੜ ਤੇ ਵਾਧੂ ਟੈਰਿਫ ਅਤੇ ਕਨੋਲਾ, ਸੂਰ ਅਤੇ ਸਮੁੰਦਰੀ ਭੋਜਨ ਤੇ ਚੀਨੀ ਟੈਰਿਫ ਜਿ ਸਹਿਤ ਕੈਨੇਡੀਅਨ ਅਰਥਵਿਵਸਥਾ ਨੇ ਪਿਛਲੇ 2 ਮਹੀਨਿਆਂ ਦੇ ਵਿੱਚ 1 ਲੱਖ ਤੋਂ ਵੱਧ ਨੌਕਰੀਆਂ ਗੁਆ ਦਿੱਤੀਆਂ ਨੇ ਅਤੇ ਬੇਰੁਜ਼ਗਾਰੀ ਦਰ 7.1% ਤੱਕ ਵੱਧ ਗਈ ਹੈ। ਇੱਕ ਵਾਰ ਫਿਰ ਦੱਸੀਏ। ਸਸਿਕਾ ਜੀ ਮੈਂ ਕੋਮਲ ਕਪੂਰ ਤੁਸ ਦੇਖ ਰਹੇ ਹੋ ਚੈਨਲ ਪੰਜਾਬੀ। ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ ਆਪਣੀ ਮੁੱਖ ਵਿਆਜ ਦਰ ਨੂੰ 25 ਬੇਸਿਸ ਪੁਆਇੰਟ ਘਟਾ ਕੇ 2.5% ਕਰ ਦਿੱਤਾ ਹੈ, ਜੋ ਕਿ ਮਾਰਚ ਤੋਂ ਬਾਅਦ ਇਸ ਦੀ ਪਹਿਲੀ ਕਟੌਤੀ ਹੈ ਕਿਉਂਕਿ ਕੇਂਦਰੀ ਬੈਂਕ ਕਮਜ਼ੋਰ ਆਰਥਿਕਤਾ ਨੂੰ ਉਤੇਜਿਤ ਕਰਨ ਦੇ ਲਈ ਕਦਮ ਚੁੱਕ ਰਿਹਾ ਹੈ। ਇਸ ਮੌਕੇ ਤੇ ਗਵਰਨਰ ਟੀਫ ਮੈਕਲੇਨ ਨੇ ਓਟਵਾ ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਦੌਰਾਨ ਆਪਣੇ ਉਦਘਾਟਨੀ ਭਾਸ਼ਣ ਦੇ ਵਿੱਚ ਕਿਹਾ ਕਿ ਨੌਕਰੀ ਬਾਜ਼ਾਰ ਨਰਮ ਹੋ ਗਿਆ ਹੈ ਗੈਸ ਨੂੰ ਛੱਡ ਕੇ ਮਹਿੰਗਾਈ ਘਟੀ ਹੈ ਤੇ ਸੰਘੀ ਸਰਕਾਰ ਦੇ ਵੱਲੋਂ ਅਮਰੀਕਾ ਦੇ ਵਿਰੁੱਧ ਬਦਲਾ ਲੈਣ ਵਾਲੇ ਟੈਰਿਫਾਂ ਨੂੰ ਹਟਾਉਣ ਦੇ ਨਾਲ ਵਿੱਕ ਦੇ ਵਿੱਚ ਮਹਿੰਗਾਈ ਦੇ ਲਈ ਕੁਝ ਉਲਟ ਜੋਖਮ ਘਟਿਆ ਹੈ ਤੇ ਨਾਲ ਹੀ ਉਨ੍ਹਾਂ ਇਹ ਵੀ ਕਿਹਾ ਕਿ ਕਾਫੀ ਅਨਿਸ਼ਚਿਤਤਾ ਬਣੀ ਹੋਈ ਸੀ ਪਰ ਕਮਜ਼ੋਰ ਅਰਥਵਿਵਸਥਾ ਤੇ ਮੁਦਰਾ ਸਖ਼ਤੀ ਦੇ ਘਟ ਉੱਪਰ ਵੱਲ ਜੋਖਮ ਤੇ ਨਾਲ ਗਵਰਨਿੰਗ ਕੌਂਸਲ ਨੇ ਫੈਸਲਾ ਕਿਤਾ ਕਿ ਨੀਤੀਗਤ ਦਰ ਦੇ ਵਿੱਚ ਕਟੌਤੀ ਅੱਗੇ ਵਧਣ ਵਾਲੇ ਜੋਖਮਾਂ ਨੂੰ ਬਿਹਤਰ ਢੰਗ ਤੇ ਨਾਲ ਸੰਤੁਲਿਤ ਕਰਨ ਦੇ ਲਈ ਉਚਿਤ ਸੀ ਦਸੇ ਮੈਕਲਮ ਨੇ ਦੱਸਿਆ ਕਿ ਜੁਲਾਈ ਤੋਂ ਬਾਅਦ ਅਰਥਵਿਵਸਥਾ ਦੇ ਵਿੱਚ ਕਈ ਵਿਕਾਸ ਹੋਏ ਨੇ ਜਿਨ੍ਹਾਂ ਨੇ ਬੈਂਕ ਦੇ ਦਰਾਂ ਦੇ ਵਿੱਚ ਕਟੌਤੀ ਦੇ ਸਰਬ ਸੰਪਤੀ ਦੇ ਨਾਲ ਫੈਸਲੇ ਨੂੰ ਪ੍ਰਭਾਵਿਤ ਕੀਤਾ ਹੈ ਪਰ ਅਮਰੀਕੀ ਵਪਾਰ ਯੁੱਧ ਹਜੇ ਵੀ ਦੇਸ਼ ਦੇ ਸਮੁੱਚੇ ਆਰਥਿਕ ਦ੍ਰਿਸ਼ਟੀਕੋਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ ਅਤੇ ਕੈਨੇਡੀਅਨ ਅਰਥਵਿਵਸਥਾ ਅਮਰੀਕੀ ਟੈਰਿਫਾਂ ਅਤੇ ਅਮਰੀਕੀ ਵਪਾਰ ਨੀਤੀ ਦੀ ਅਨਪਛਾਤੀਤਾ ਦੋਵਾਂ ਤੋਂ ਪ੍ਰਭਾਵਿਤ ਹੋ ਰਹੀ ਹੈ ਤੁੱਚੇ ਪਾਸੇ ਜੇਕਰ ਕੈਨੇਡੀਅਨ ਅਰਥਵਿਵਸਥਾ ਹਤੇ ਇੱਕ ਚਲਕ ਮਾਰਗੀਤਾ ਦੂਜੀ ਤਮਾਹੀ ਦੇ ਵਿੱਚ ਜੀਡੀਪੀ ਦੇ ਵਿੱਚ ਗਿਰਾਵਟ ਆਈ ਹੈ ਜਿਵੇਂ ਕਿ ਕੇਂਦਰੀ ਬੈਂਕ ਨੇ ਉਮੀਦ ਕੀਤੀ ਸੀ ਅਤੇ ਅਮਰੀਕਾ ਨੂੰ ਨਿਰਯਾਤ ਦੇ ਵਿੱਚ ਗਿਰਾਵਟ ਆਈ ਕਿਉਂਕਿ ਕਾਰੋਬਾਰਾਂ ਨੇ ਸ਼ੁਰੂ ਦੇ ਵਿੱਚ ਅਮਰੀਕੀ ਟੈਟਸ ਦੇ ਜਵਾਬ ਦੇ ਵਿੱਚ ਵਸਤੂਆਂ ਅਤੇ ਮੋਹਰੀ ਭੂਮਿਕਾ ਨਿਭਾਈ There was a clear consensus to cut our policy rate by 25 basis points um you know we As we have for the last couple of meetings, we we considered two alternatives: hold the policy rate where we are, or uh, cut the policy rate. I think, you know, what what tipped the balance really in favor of a cut this time was th there was a clear sense that the balance of risks has shifted, and and I outlined the main reasons for that: labor market has softened further, on inflation. You know the inflation picture hasn't really changed a great deal since where we were last January. Total CPI inflation came out yesterday 1.9 percent, where it was uh, in the data we had in in at July. Um, CPIX tax came out 2.4 yesterday. I think it was 2.5 in July. If you look at our core measures, they remain or the preferred measures of core trim and median, they remain around three. I think what, if you look under the hood, though, what you can see is that, you know, earlier in the year we saw some upward momentum in those core measures. If you look at the more recent monthly readings on the core measures, that that momentum has has come off. Um, so, um, yes, you know, if you look at the inflation data, um, there there is some more comfort that some some of those upward pressures we saw in underlying inflation are are easing off. Um, there's still some mixed signals there. And I indicated, um, you know, we, we know tariffs are disrupting uh, trade. We know businesses are looking for new suppliers. They're looking for new markets. That is bringing new costs. Um, so, you know, we're gonna be watching those costs carefully and how those get passed through. Um, so, you know, I think, you know, the, the guidance really is um, we're gonna be, We're going to be uh we're we're not as forward looking we're not being as forward looking as normal uh and we're paying close attention to the risks and uncertainties we demonstrated today if those shifts were prepared to take action। ਮੈਂ ਸੇਂਟ ਓਨਟਾਰੀਓ ਦੇ ਵਿੱਚ ਨਿਰਮਾਣ ਕੰਪਨੀ ਲਾਵੇ ਟੂਲ ਦੇ ਮਾਲਕ ਜੋਨਾਥਨ ਅਜ਼ੋਪਾਰਟੀ ਦਾ ਕਹਿਣਾ ਹੈ ਕਿ ਕੁਝ ਕਾਰੋਬਾਰ ਆਪਣੇ ਨਿਵੇਸ਼ ਤੋਂ ਪਿੱਛੇ हट ਗਏ ਨੇ ਇੱਕ ਵੱਡੀ ਦਰ ਦੇ ਵਿੱਚ ਕਟੋਤੀ ਛੋਟੀਆਂ ਫਰਮਾਂ ਨੂੰ ਮਦਦ ਕਰਦੀ ਹੈ ਪਰ ਬਹੁਤ ਜ਼ਿਆਦਾ ਨਹੀਂ। ਅਸੀਂ ਕਿਹਾ ਕਿ ਕਿ ਮੈਕਲਿਮ ਨੇ ਸਵੀਕਾਰ ਕੀਤਾ ਕਿ ਟੈਰਿਫ ਦਾ ਕੈਨੇਡੀਅਨ ਉਦਯੋਗਾਂ ਜਿਵੇਂ ਕਿ ਆਟੋ ਸਟੀਲ ਅਤੇ ਐਲੂਮੀਨੀਅਮ ਤੇ ਡੂੰਗਾ ਪ੍ਰਭਾਵ ਪੈਂਦਾ ਰਹਿੰਦਾ ਹੈ ਜਿਵੇਂ ਕਿ ਤਾਂਬਾ ਅਤੇ ਲੱਕੜ ਤੇ ਵਾਧੂ ਟੈਰਿਫ ਅਤੇ ਕਨੋਲਾ ਸੂਰ ਅਤੇ ਸਮੁੰਦਰੀ ਭੋਜਨ ਤੇ ਚੀਨੀ ਟੈਰਿਫ ਜਿਸ ਤਹਤ ਕੈਨੇਡੀਅਨ ਅਰਥਵਿਵਸਥਾ ਨੇ ਪਿਛਲੇ 2 ਮਹੀਨਿਆਂ ਦੇ ਵਿੱਚ 1 ਲੱਖ ਤੋਂ ਵੱਧ ਨੌਕਰੀਆਂ ਗੁਆ ਦਿੱਤੀਆਂ ਨਹੀਂ ਅਤੇ ਬੇਰੁਜ਼ਗਾਰੀ ਦਰ 7.1% ਤੱਕ ਵੱਧ ਗਈ ਹੈ। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।